ਹਾਂਜੀ ਪ੍ਰਧਾਨ ਜੀ, ਬੇਨਤੀ ਹੈ ਵੀ ਜਿਹੜੀ ਆਪਣੀ ਛੇ ਮੈਂਬਰੀ ਕਮੇਟੀ ਦੀ ਮੀਟਿੰਗ ਹੋ ਰਹੀ ਹੈ 18 ਨੂੰ, ਉਹਦੇ ਬਾਰੇ ਵਿਚਾਰ ਰੱਖੋ ਵੀ ਕੀ ਕਾਹਦੇ ਵਾਸਤੇ ਹੋ ਰਹੀ ਹੈ ਆਪਣੀ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛੇ ਮੈਂਬਰੀ ਜਿਹੜੀ ਸਾਡੀ ਕਮੇਟੀ ਬਣਾਈ ਹੋਈ ਹੈ ਏਕਤਾ ਕਮੇਟੀ ਵਾਲੀ, ਉਹਨਾਂ ਦੀ ਪਹਿਲਾਂ ਤੇ ਰੱਖੀ ਸੀ 15 ਤਰੀਕ ਨੂੰ ਦੂਖਨਿਵਾਰਨ ਸਾਹਿਬ, ਫਿਰ ਇਹਨਾਂ ਦੋਵਾਂ ਫੋਰਮਾਂ ਵੱਲੋਂ ਮੈਸੇਜ ਲੱਗਿਆ ਬਈ ਜਲਦੀ ਕੀਤੀ ਜਾਵੇ, ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਹੈ ਉਹ ਕਾਫੀ ਚਿੰਤਾਜਨਕ ਹੈ। ਉਹ 15 ਤਰੀਕ ਨੂੰ ਹੋ ਗਈ। 15 ਨੂੰ ਬਹੁਤ ਵਧੀਆ ਮਾਹੌਲ 'ਚ ਉਹਨਾਂ ਨੇ ਦੱਸਿਆ ਬਾਹਰ ਆ ਕੇ, ਵਧੀਆ ਮਾਹੌਲ 'ਚ ਹੋਈ ਆ, ਹੁਣ 18 ਨੂੰ ਰੱਖੀ ਹੋਈ ਹੈ। ਤੇ 18 ਨੂੰ ਅਸੀਂ ਆਸ ਕਰਦੇ ਹਾਂ ਕਿ ਬਹੁਤ ਵਧੀਆ ਇਹਦੇ ਰਿਜ਼ਲਟ ਜਿਹੜੇ ਨੇ ਆਉਣਗੇ। ਜੋ ਕਿਸਾਨਾਂ ਦੀਆਂ, ਪੰਜਾਬੀਆਂ ਦੀਆਂ ਭਾਵਨਾਵਾਂ ਨੇ, ਉਹਨਾਂ ਦੇ ਮੁਤਾਬਕ ਹੀ ਜਿਹੜੇ ਫੈਸਲੇ ਨੇ ਉਹ ਹੋਣਗੇ। ਉਮੀਦ ਹੈ ਬਹੁਤ ਵੱਡੀ ਆਪਾਂ ਨੂੰ। ਤੇ ਕਿਉਂਕਿ ਸਰਦਾ ਵੀ ਨਹੀਂ ਇਸ ਤੋਂ ਬਗੈਰ ਹੁਣ, ਸਿਰੋਂ ਜਿਵੇਂ ਨਹੀਂ ਕਹਿੰਦੇ ਹੁੰਦੇ ਵੀ ਸਿਰੋਂ ਪਾਣੀ ਲੰਘ ਚੁੱਕਿਆ, ਸਾਲ ਹੋ ਚੱਲਿਆ ਤੇ ਅਜੇ ਤੱਕ ਉਹਨਾਂ ਫੋਰਮਾਂ ਨੂੰ ਕਿਸੇ ਪਾਸੇ ਲੱਗਣ ਨਹੀਂ ਦਿੱਤਾ, ਸਰਕਾਰ ਗੱਲ ਨਹੀਂ ਸੁਣ ਰਹੀ ਤੇ ਇਕੱਠੇ ਹੋਇਆਂ ਬਗੈਰ ਗੱਡੀ ਚੱਲਣੀ ਵੀ ਨਹੀਂ। ਇਸ ਕਰਕੇ ਪੂਰੀ ਉਮੀਦ ਹੈ ਕਿ 18 ਵਾਲੀ ਤਰੀਕ ਹੈ ਜਿਹੜੀ ਮੀਟਿੰਗ ਹੈ, ਉਹਦੇ ਵਿੱਚ ਵਧੀਆ ਫੈਸਲੇ ਹੋਣਗੇ, ਰਿਜ਼ਲਟ ਅੱਛਾ ਹੋਊਗਾ ਉਹਨਾਂ ਦਾ ਤੇ ਜਿੱਤ ਪ੍ਰਾਪਤ ਹੈ ਜਿਹੜੀ ਉਹ ਤਾਂ ਹੀ ਹੋਊਗੀ ਜੇਕਰ ਸਾਰੇ ਆਪਾਂ ਇਕੱਠੇ ਹੋ ਕੇ ਲੜਾਂਗੇ। ਮੈਂ ਤਾਂ ਇਸ ਤੋਂ ਅੱਗੇ ਹੋਰ ਵੀ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿੰਨੇ ਮੋਰਚੇ ਪੰਜਾਬ ਵਿੱਚ ਲੱਗੇ ਹੋਏ ਨੇ, ਚਾਹੇ ਟਾਵਰ ਤੇ ਬੈਠੇ ਨੇ ਬਾਬਾ ਦਲਜੀਤ ਸਿੰਘ ਜੀ, ਗੁਰਜੀਤ ਸਿੰਘ ਜੀ, ਚਾਹੇ ਬੰਦੀ ਸਿੰਘਾਂ ਵਾਲਾ ਲੱਗਿਆ ਹੋਇਆ ਮੋਰਚਾ ਜਾਂ ਪੰਜਾਬ 'ਚ ਹੋਰ ਵੀ ਲੱਗੇ ਹੋਏ ਨੇ, ਮੋਰਚਾ ਇੱਕ ਹੋ ਜਾਵੇ ਜੇਕਰ ਕਿਤੇ, ਪੰਜਾਬੀਆਂ ਦੀਆਂ ਭਾਵਨਾਵਾਂ ਜਿਹੜੀਆਂ ਨੇ, ਮੰਗਾਂ ਉਹੀ ਨੇ, ਲੜਾਈ ਸਾਰੇ ਲੜ ਰਹੇ ਨੇ, ਉੱਥੇ ਵੀ ਜਾ ਰਹੇ ਆ ਆਪਾਂ, ਇੱਧਰ ਵੀ ਆ ਰਹੇ ਆ, ਉੱਧਰ ਵੀ ਜਾ ਰਹੇ ਨੇ, ਸਾਰੇ ਲੋਕ ਪੰਜਾਬ ਦੇ ਨੇ। ਜੇ ਕਿਤੇ ਇਹੋ ਜਿਹਾ ਫੈਸਲਾ ਬਹਿ ਕੇ ਹੋ ਜਾਵੇ ਵੀ ਸਾਰੇ ਮੋਰਚੇ ਇੱਕ ਜਗ੍ਹਾ ਤੇ ਕਰਕੇ ਲੜੇ ਜਾਣ, ਤੇ ਮੇਰੇ ਖਿਆਲ ਦੇ ਮੁਤਾਬਕ ਜਲਦੀ ਹੀ ਕੇਂਦਰ ਸਰਕਾਰ ਨੂੰ ਝੁਕਣਾ ਪੈ ਸਕਦਾ ਹੈ ਤੇ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ ਉਹ ਵੀ ਜਲਦੀ ਮਨਾਈਆਂ ਜਾ ਸਕਦੀਆਂ ਨੇ। ਜਿਵੇਂ ਪੰਜਾਬ ਦੇ ਸੀਐਮ ਮੀਟਿੰਗਾਂ ਦੇ ਵਿੱਚ ਮੰਨ ਲੈਂਦੇ ਨੇ, ਬਾਅਦ 'ਚ ਲਾਗੂ ਨਹੀਂ ਕਰਦੇ, ਬੜਾ ਬੜਾ ਸਮਾਂ ਲਟਕਦੀਆਂ ਰਹਿੰਦੀਆਂ ਨੇ। ਹੁਣ ਵੀ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਆਹ ਜਿਹੜਾ ਖਰੜਾ ਖੇਤੀ ਭੇਜਿਆ ਹੋਇਆ ਖਰੜਾ ਕੇਂਦਰ ਸਰਕਾਰ ਨੇ ਨਵੀਂ ਖੇਤੀ ਨੀਤੀ ਵਾਲਾ, ਵੀ ਤੁਸੀਂ ਉਹ ਵਿਧਾਨ ਸਭਾ ਦਾ ਸੈਸ਼ਨ ਬੁਲਾਓ, ਉਹਦੇ ਵਿੱਚ ਇਹਨੂੰ ਰੱਦ ਕਰੋ। ਤੇ ਉਹ ਵੀ ਅਜੇ ਤੱਕ ਉਹਨਾਂ ਨੇ ਚਿੱਠੀ ਉਹ ਲਿਖਤੀ ਹੈ ਕਹਿ ਕਰਕੇ ਕੇਂਦਰ ਸਰਕਾਰ ਨੂੰ, ਪਰ ਅਸੀਂ ਅੱਜ ਵੀ ਉਹਦੀ ਮੰਗ ਕਰਦੇ ਹਾਂ ਵੀ ਇਹਨੂੰ ਅਸੈਂਬਲੀ ਦੇ ਅੰਦਰ ਵਿਧਾਨ ਸਭਾ ਦਾ ਸੈਸ਼ਨ ਬੁਲਾਓ, ਸਾਰੀਆਂ ਪਾਰਟੀਆਂ ਦਾ ਨਾਲੇ ਪਤਾ ਲੱਗ ਜੂਗਾ ਵੀ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹ ਕਿੱਧਰ ਕਿੱਧਰ।
ਅੱਛਾ ਪ੍ਰਧਾਨ ਜੀ, 26 ਵਾਲਾ ਕੀ ਪ੍ਰੋਗਰਾਮ ਹੈ? ਜਿੱਦਾਂ ਆਪਾਂ ਟਰੈਕਟਰਾਂ ਦਾ ਰੋਡ ਸ਼ੋਅ ਪਹਿਲਾਂ ਐਸਕੇਐਮ ਵੱਲੋਂ ਆਇਆ ਫੈਸਲਾ ਕੋਈ?
ਹਾਂਜੀ, 26 ਤਰੀਕ ਨੂੰ ਐਸਕੇਐਮ ਵੱਲੋਂ ਵੀ ਫੈਸਲਾ ਹੈ, ਔਰ ਇਹਨਾਂ ਫੋਰਮਾਂ ਦਾ ਵੀ ਫੈਸਲਾ ਪਿੱਛੇ ਵੀ ਆਪਾਂ ਸਾਂਝੇ ਕੀਤੇ ਆ, ਦੋ ਪ੍ਰੋਗਰਾਮ ਜਿਹੜੇ ਹੋਏ ਨੇ, ਬੜੀ ਖੁਸ਼ੀ ਦੀ ਗੱਲ ਆ ਇਕੱਠੇ ਹੋ ਕੇ, ਤੇ 26 ਵਾਲਾ ਵੀ ਜਿਹੜਾ ਉਹ ਇਕੱਠੇ ਹੀ ਹੋ ਕੇ ਹੋਊਗਾ ਸਾਰਾ ਪ੍ਰੋਗਰਾਮ। ਤੇ ਉਹਦੇ ਵਿੱਚ ਇਹ ਆ ਵੀ ਆਪਾਂ ਸਾਰੇ ਜਿੱਥੇ ਸਾਰੇ Bharti Kisaan Union Shadipur ਦੇ ਸਾਥੀ ਨੇ ਉਹਨਾਂ ਨੂੰ ਅਪੀਲ ਕਰਦੇ ਆ, ਉੱਥੇ ਸਾਰੇ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਦੇ ਆ ਕਿ ਵੱਡੇ ਪੱਧਰ ਦੇ ਉੱਤੇ ਉਸ ਦਿਨ ਨਿਕਲੋ ਕਿ ਪਤਾ ਲੱਗੇ ਕੇਂਦਰ ਸਰਕਾਰ ਨੂੰ ਕਿ ਹਰ ਪੰਜਾਬ ਦਾ ਬੱਚਾ ਬੱਚਾ ਜਿਹੜਾ ਉਹ ਇਹਨਾਂ ਮੰਗਾਂ ਨਾਲ ਸਹਿਮਤ ਆ ਔਰ ਉਹ ਮੰਗਾਂ ਜਿਹੜੀਆਂ ਹੀ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਉਹ ਯਤਨਸ਼ੀਲ ਨੇ ਸਾਰੇ। ਇਸ ਤਰ੍ਹਾਂ ਕਰਕੇ 26 ਤਰੀਕ ਵਾਲਾ ਜਿਹੜਾ ਪ੍ਰੋਗਰਾਮ ਹੈ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਜਿੰਨਾ ਟਰੈਕਟਰ ਹੈ ਉਹ ਸਾਰੇ ਦਾ ਸਾਰਾ ਸੜਕਾਂ ਦੇ ਉੱਤੇ ਆਊਗਾ, ਸਾਰੇ ਦੇਸ਼ ਵਿੱਚ ਹੋਣਾ ਹੈ। ਵੈਸੇ ਮੈਂ ਪੰਜਾਬ ਦੀ ਗੱਲ ਕਰ ਰਿਹਾ ਕਿ ਪੰਜਾਬ ਦੇ ਅੰਦਰ ਟੋਟਲ ਟਰੈਕਟਰ ਜਿਹੜਾ ਉਸ ਦਿਨ ਸੜਕਾਂ ਤੇ ਹੋਣਾ ਚਾਹੀਦਾ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।